ਹਾਂਜੀ, ਅਗਲਾ ਪ੍ਰਸ਼ਨ ਹੈ ਤੁਹਾਡਾ ਕਿ ਬੇਬੀ ਸੋਪ, ਬੱਚਿਆਂ ਵਾਲੀ ਸਾਬਣ ਹੁੰਦੀ ਹੈ ਜੋ, ਕਿੰਨੇ ਰੁਪਏ ਦੀ ਹੈ? ਹਾਂ, ਬਾਰਾਂ ਰੁਪਏ ਦੀ ਹੈ। ਆਪਾਂ ਨੇ ਉਹ ਵੰਡਣੀ ਹੈ ਪੰਦਰਾਂ ਬੱਚਿਆਂ ਦੇ ਵਿੱਚ। ਕਿੰਨੇ ਬੱਚਿਆਂ ਦੇ ਵਿੱਚ? ਇੱਕ ਸਾਬਣ ਬਾਰਾਂ ਰੁਪਏ ਦੀ ਹੈ, ਪੰਦਰਾਂ ਬੱਚਿਆਂ ਨੂੰ ਵੰਡਣੀਆਂ ਨੇ, ਤਾਂ ਕਿੰਨੇ ਰੁਪਏ ਦੀਆਂ ਲਵਾਂਗੇ ਸਾਬਣ ਆਪਾਂ? ਬੇਬੀ ਸੋਪ, ਬੱਚਿਆਂ ਵਾਲੀ ਸਾਬਣ ਬਾਰਾਂ ਰੁਪਏ ਦੀ ਹੈ। ਇੱਕ ਸਾਬਣ ਕਿੰਨੇ ਦੀ ਹੈ? ਬਾਰਾਂ ਰੁਪਏ ਦੀ। ਕਿੰਨੇ ਦੀ? ਬਾਰਾਂ ਰੁਪਏ ਦੀ। ਗੁਰਨੂਰ, ਰੁਕੋ ਇੱਕ ਮਿੰਟ।
ਮੈਡਮ ਜੀ।
ਗੁਰਨੂਰ, ਤੁਸੀਂ ਕੀ ਕਰ ਰਹੇ ਹੋ?
ਮੈਡਮ ਜੀ।
ਤੁਹਾਡੀ ਕਾਪੀ ਕਿੱਥੇ ਕਿੱਥੇ ਸੋਲਵ ਕਰ ਰਹੀ ਹੈ ਤੂੰ? ਬੈਗ ਦੇ ਵਿੱਚ ਪਈ ਹੈ।
ਮੈਡਮ ਜੀ, ਮੈਨੂੰ ਪਤਾ ਹੀ।
ਆਕਾਸ਼, ਅਰਸ਼, ਸਹਿਜ, ਇਹਨੂੰ ਨਹੀਂ ਦਿਖਾਓਗੇ ਤੁਸੀਂ, ਆਪਦਾ ਆਨਸਰ ਨਹੀਂ ਦਿਖਾਣਾ।
ਮੈਡਮ ਜੀ। ਮੈਡਮ ਜੀ, ਮੈਡਮ ਜੀ।
ਬ- ਬੱਚਿਆਂ ਵਾਲੀ ਸਾਬਣ, ਇੱਕ ਮਿੰਟ ਬੇਟਾ, ਸਾਰਿਆਂ ਨੂੰ ਸਮਝ ਲੈਣ ਦੋ ਕੁਐਸਚਨ। ਉਹ ਬਾਰਾਂ ਰੁਪਏ ਦੀ ਹੈ ਇੱਕ ਸਾਬਣ। ਕਿੰਨੇ ਬੱਚਿਆਂ ਨੂੰ ਦੇਣੀ ਹੈ ਆਪਾਂ ਨੇ? ਪੰਦਰਾਂ ਬੱਚਿਆਂ ਨੂੰ ਦੇਣੀ ਹੈ ਸਾਬਣ, ਪੰਦਰਾਂ ਬੱਚਿਆਂ ਨੂੰ ਦੇਣੀ ਹੈ। ਜਦੋਂ ਪੰਦਰਾਂ ਨੂੰ ਦੇਣੀ ਹੈ
ਜੀ।
ਤਾਂ ਕਿੰਨੇ ਰੁਪਏ ਦੀਆਂ ਸਾਬਣ ਹੋਣਗੀਆਂ ਉਹ? ਲਵਪ੍ਰੀਤ, ਤੁਸੀਂ ਦੱਸੋ। ਤੁਸੀਂ ਕੱਢਣ ਦੀ ਕੋਸ਼ਿਸ਼ ਹੀ ਨਹੀਂ ਕਰਦੇ।
ਮੈਡਮ ਜੀ, ਸੱਤ ਪੁੱਛੋ ਜੀ।
ਆ ਬੰਦ ਕਰਨ ਵਾਲੇ ਪਏ ਆ, ਸਕੈਚ ਬੰਦ ਕਰ, ਬੰਦ ਕਰ ਇਹਨੂੰ। ਉਰੇ ਰੱਖੋ, ਉਰੇ ਰੱਖੋ।
ਨਾ ਮੈਡਮ ਜੀ, ਸੱਤ ਦਾ ਪੁੱਛੋ ਜੀ।
ਪੁੱਛ। ਹਾਂਜੀ ਆਕਾਸ਼।
ਮੈਡਮ ਜੀ। ਮੈਡਮ ਜੀ, ਸੱਤ ਪੁੱਛੋ, ਸਾਡੀ ਵਾਰੀ ਆ ਗਈ।
ਹਾਂਜੀ ਸਹਿ, ਤੁਸੀਂ ਦੱਸੋ।
ਉਹ ਸਾਨੂੰ ਸੱਤ ਪੁੱਛੋ ਜੀ।
ਤੁਸੀਂ ਦੱਸੋ ਅਰਸ਼।
ਇੱਕ ਸੌ ਅੱਸੀ। ਮੈਡਮ ਜੀ, ਨਾ ਜੀ। ਮੈਡਮ ਜੀ, ਸਾਨੂੰ ਪਤਾ ਹੀ।
ਹਾਲੇ ਤੁਸੀਂ ਆਨਸਰ ਨਹੀਂ ਦੱਸਣਾ, ਸਭ ਬਾਕੀਆਂ ਨੂੰ ਵੀ ਕੱਢਣ ਦਿਓ। ਮੈਨੂੰ ਕਾਪੀ ਦਿਖਾ ਦੇ ਕਿੱਥੇ ਆਨਸਰ ਕੱਢਿਆ ਤੈਨੇ। ਬਸ ਹਾਲੇ ਕੋਈ ਨਾ, ਖੋਲ ਤਾਂ ਦੇ।
ਖੋਲ ਕੇ ਦੇਵਾਂ?
ਹਾਂ, ਖੋਲ ਕੇ ਦੇ, ਮੈਨੂੰ ਦਿਖਾ ਦੇ, ਮੈਂ ਦੇਖ ਲੂੰਗੀ, ਪਰ ਬਾਕੀ ਬੱਚੇ ਸੋਲਵ ਕਰੋ ਇਹਨੂੰ।
ਆ ਤੇ।
ਇਹ ਨਹੀਂ ਹੈਗਾ ਇੱਕ ਬੱਚਾ ਦੱਸ ਦਿੰਦਾ। ਕਿੱਥੇ ਲਿਖਿਆ?
ਆ ਤੇ ਯਾਰ।
ਕੱਢ।
ਆ ਤੇ।
ਸੀਟ ਤੇ ਬੈਠ ਜਾਓ, ਕੋਈ ਨਾ।
ਠੀਕ ਹੈ ਜੀ।
ਪਰ ਤੈਨੇ ਆਹ ਕੀ ਕਰਿਆ? ਆਹ ਆਨਸਰ ਉਰੇ ਆਨਸਰ ਕਿੰਨਾ ਲਿਖਿਆ? ਛੇ ਤੇ ਦੋ ਦਾ ਜੋੜ।
ਹਾਂਜੀ।
ਸਹੀ ਕਰੇ ਇਹਨੂੰ। ਹਾਂਜੀ ਹਾਂਜੀ।
ਮੈਡਮ ਜੀ, ਮੈਡਮ ਜੀ, ਮੈਡਮ ਜੀ, ਮੈਡਮ ਜੀ।
ਪਹਿਲਾਂ ਤਾਂ ਤੈਨੇ ਜ- ਗਲਤ ਕੱਢਿਆ ਨਾ, ਫਿਰ ਧਿਆਨ ਰੱਖਿਆ ਕਰ।
ਮੈਡਮ ਜੀ, ਬੋਲਿਆ ਤਾਂ ਨਹੀਂ ਜੀ, ਬੋਲਿਆ ਤਾਂ ਨਹੀਂ।
ਬੰਦ ਕਰ ਇਹਨੂੰ। ਅੱਛਾ ਠੀਕ ਹੈ, ਬੰਦ ਕਰ।
ਮੈਡਮ ਜੀ, ਇੱਕ ਸੌ ਅੱਸੀ ਜੀ।
ਹਾਂਜੀ।
ਮੈਡਮ ਜੀ।
ਹਾਂਜੀ ਗੁਰਨੂਰ, ਤੁਸੀਂ ਦੱਸੋ।
ਮੈਡਮ ਜੀ,
ਗਲਤ। ਹਾਂਜੀ ਲਵਪ੍ਰੀਤ।
ਪੰਦਰਾਂ ਸੌ ਤੀਹ। ਸਾਡਾ ਸਹੀ ਹੈ ਜੀ।
ਹਾਂ, ਹਾਂਜੀ ਏਕਮ।
ਇੱਕ ਸੌ ਅੱਸੀ।
ਇੱਕ ਸੌ ਅੱਸੀ ਆਊਗਾ ਨਾ। ਮੇਰੀ ਗੱਲ ਮੇਰੀ ਗੱਲ ਸੁਣੋ, ਤੇਰੇ ਤੋਂ ਪਹਿਲਾਂ ਏਕਮ ਨੇ ਕੱਢ ਲਿਆ ਸੀ। ਨਹੀਂ, ਜਵਾਬ ਦੀ ਗੱਲ ਨਹੀਂ ਬੇਟਾ, ਉਹ ਤਾਂ ਮੈंने ਪੁੱਛਿਆ ਨਹੀਂ, ਮੈंने ਉਹ ਟਾਈਮ ਦੇਤਾ ਤੁਹਾਨੂੰ, ਪਰ ਇਹਦਾ ਜਵਾਬ ਜਿਹੜਾ ਸੀ ਇਹਨੇ ਪਹਿਲਾਂ ਕੱਢ ਲਿਆ ਸੀ।
ਦੱਸਿਆ ਜੀ ਸਹੀ ਤਾਂ ਜੀ।
ਤੁਸੀਂ ਇਹ ਤੋਂ ਪਹਿਲਾਂ ਕੱਢਣਾ ਸੀ ਨਾ।
ਦੱਸਿਆ
ਦੱਸਣ ਦੀ ਗੱਲ ਨਹੀਂ, ਉਹ ਮੈंने ਲੇਟ ਹੀ ਪੁੱਛਿਆ ਮੈਂ ਵੀ ਸਾਰੇ ਬੱਚੇ ਹਲੇ ਕੱਢੋ ਇਹਨੂੰ ਸਵਾਲ ਨੂੰ। ਠੀਕ ਹੈ, ਇਹਦਾ ਆਨਸਰ ਏਕਮ ਦਾ ਲਗਾ ਦੇ। ਠੀਕ ਹੈ।
ਏ ਟੀਮ ਦੇ
ਹਾਂਜੀ ਏਕਮ, ਉਰੇ ਜੋੜ ਲਗਾ ਇਹਨਾਂ ਦਾ, ਕਿੰਨੇ ਬਣੇ ਨੇ ਇਹਨਾਂ ਦਾ ਜੋੜ ਲਗਾ ਦੇ।
ਇੱਕ ਹੋਰ ਪੁੱਛੋ ਜੀ, ਇੱਕ ਹੋਰ ਪੁੱਛੋ ਜੀ।
ਮੇਰੀ ਗੱਲ ਸੁਣੋ, ਬੈਠੋ ਪਹਿਲਾਂ।
ਖੜੀ। ਇੱਕ ਹੋਰ ਪੁੱਛੋ ਜੀ, ਇੱਕ ਹੋਰ ਪੁੱਛ ਲਓ ਜੀ ਬਸ।
ਨਹੀਂ ਨਹੀਂ, ਤੂੰ ਉਰੇ ਜੋੜ ਲਗਾ।
ਹਾਂਜੀ।
ਬੂਟਾ ਸਿੰਘ ਬੈਠ।
ਹਾਰ ਗਏ ਜੀ, ਹਾਰ ਗਏ ਜੀ।
ਹਾਂਜੀ, ਤੁਸੀਂ ਦੇਖੋ ਕਿ ਹਾਂਜੀ, ਬੀ ਟੀਮ ਦੇ ਨੇ ਆਨਸਰ ਛੇ ਔਰ ਏ ਟੀਮ ਦੇ ਨੇ,
ਇੱਕ ਪੁੱਛਣਾ ਜੀ ਹੋਰ ਜੀ। ਪੰਜ।
ਬੀ ਟੀਮ ਕਿਹੜੀ ਹੈ? ਬੀ ਟੀਮ ਅੱਜ ਜਿੱਤ ਗਈ ਤੇ ਏ ਟੀਮ।
ਇੱਕ ਹੋਰ ਪੁੱਛੋ ਜੀ, ਇੱਕ ਇੱਕ।
ਮੇਰੀ ਗੱਲ ਸੁਣੋ ਬੇਟਾ, ਇੱਕ ਇੱਕ ਬੱਚਾ ਹੀ ਨਾ ਜਵਾਬ ਦੇ ਜਾਇਆ ਕਰੋ, ਸਾਰੀ ਕਲਾਸ ਨੇ ਹੀ ਜਵਾਬ ਦੇਣੇ ਹੁੰਦੇ ਆ।
ਇੱਕ ਪੁੱਛੋ।
ਓਏ ਬੁੱਟਾ, ਚਲੋ ਸੀਟ ਤੇ ਚਲੋ, ਬੰਦ ਕਰ, ਸਕੈਚ ਉਰੇ ਰੱਖ ਦੇ। ਪਤਾ ਲੱਗ ਗਿਆ, ਡੇਲੀ ਤੁਹਾਡੇ ਤੋਂ ਐਵੇਂ ਦੇ ਕੁਐਸਚਨ ਪੁੱਛੇ ਜਾਂਦੇ ਨੇ। ਹਾਂਜੀ।